ਪਿੰਡ ਸਭਰਾਂ ਵਿਖੇ ਗੁੰਡਾ ਅਨਸਰਾਂ ਵੱਲੋਂ ਦਿਨ ਦਿਹਾੜੇ ਮੈਡੀਕਲ ਦੇ ਮਾਲਕ ਸਤਨਾਮ ਸਿੰਘ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਪੀੜਤ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਜੇਰੇ ਇਲਾਜ। ਇਸ ਸੰਬੰਧੀ ਆਮ ਆਦਮੀ ਪਾਰਟੀ ਦੀ ਨਵੀਂ ਬਣੀ ਪੰਚਾਇਤ ਵੱਲੋਂ ਨਸ਼ਾ ਤਸਕਰਾਂ ਤੇ ਗੁੰਡਾਗਰਦੀ ਕਰਨ ਵਾਲੇ ਵਿਅਕਤੀਆਂ ਵਿਰੁੱਧ ਵੱਡਾ ਇਕੱਠ ਕੀਤਾ ਗਿਆ। ਨਵੀਂ ਬਣੀ ਪੰਚਾਇਤ ਵੱਲੋਂ ਸਮੁੱਚੇ ਪਿੰਡ Sabhran ਦੇ ਲੋਕਾਂ ਦੀ ਸਹਿਮਤੀ ਨਾਲ ਨਸ਼ਾ ਤਸਕਰਾਂ ਤੇ ਗੁੰਡਾਗਰਦੀ ਕਰਨ ਵਾਲੇ ਵਿਅਕਤੀਆਂ ਦੇ ਸਬੰਧ ਵਿੱਚ ਇੱਕ ਮਤਾ ਪਾਇਆ ਗਿਆ ਹੈ। ਇਸ ਸੰਬੰਧੀ ਪਿੰਡ Sabhran ਦੇ ਨਵੇਂ ਬਣੇ ਸਰਪੰਚ ਅਵਤਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ Sabhran ਵਿੱਚ ਨਸ਼ੇ ਦਾ ਵਪਾਰ ਕਰਨ ਵਾਲੇ ਵਿਅਕਤੀਆਂ ਨੂੰ 5 ਦਿਨਾਂ ਦੇ ਅੰਦਰ ਅੰਦਰ ਨਸ਼ੇ ਨੂੰ ਬੰਦ ਕਰਨ ਦੀ ਅਪੀਲ ਕੀਤੀ ਹੈ। ਨਾਲ ਹੀ ਚੇਤਾਵਨੀ ਦਿੱਤੀ ਗਈ ਕਿ ਅਗਰ 5 ਦਿਨਾਂ ਤੋਂ ਬਾਅਦ ਅਜਿਹਾ ਕੋਈ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਵਿਅਕਤੀ ਦਾ ਸਮੁੱਚੇ ਪਿੰਡ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਤੇ ਕਾਨੂੰਨੀ ਕਾਰਵਾਈ ਕਰਵਾਉਣ ਵਿੱਚ ਵੀ ਕੋਈ ਢਿੱਲ ਨਹੀਂ ਵਰਤੀ ਜਾਏਗੀ। ਇਸ ਮੌਕੇ ਤੇ ਪਿੰਡ ਦਾ ਵੱਡਾ ਇਕੱਠ ਹੋਇਆ। ਬਾਕੀ ਤੁਸੀਂ ਖੁਦ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਇੱਥੇ ਮੌਜੂਦ ਮੋਹਤਬਰ ਵਿਅਕਤੀਆਂ ਦਾ।
ਜਨਾਬ, ਅੱਧੇ ਮੋਟਰਸਾਈਕਲ 2 ਨੰਬਰ ਤੇ ਜੇ ਸਭਰਾਵਾਂ ਚ ਤੁਸੀਂ ਅੱਡੇ ਤੇ ਸ਼ਾਮੀ ਖਲੋ ਜਾਓ, ਲੱਭ ਜਾਣਗੇ ਤੁਹਾਨੂੰ।
ਆਪਣੇ ਪ੍ਰਧਾਨਾ, ਇੱਕ ਬੇਨਤੀ ਹੋਰ ਆ, ਆਪਣੀ ਪੰਚਾਇਤ ਲਿਖ ਕੇ ਦੇ ਦੇ।
ਸ਼ਾਮ ਤਕਰੀਬਨ 4 ਵਜੇ ਵੀਰ ਸਤਨਾਮ ਆ, ਮੈਡੀਕਲ ਸਟੋਰ ਚਲਾਉਂਦਾ ਵਾ, ਬਹੁਤ ਹੀ ਵਧੀਆ ਇਨਸਾਨ ਆ, ਤੇ ਕੋਈ ਅਣਪਛਾਤੇ ਵਿਅਕਤੀ ਆਏ ਚਾਰ ਪੰਜ ਜਣੇ ਤੇ ਉਹਦੀ ਦੁਕਾਨ ਤੇ ਆ ਕੇ ਉਹਨੂੰ ਬੁਰੀ ਤਰ੍ਹਾਂ ਮਤਲਬ ਦਾਤਰ ਕਿਰਪਾਨਾਂ ਨਾਲ ਵੱਢ ਟੋਕੇ। ਉੱਥੇ ਉਹਦੀ ਘਰ ਦੀ ਦੇ ਵੀ ਮਾਰੇ ਗਏ ਦਾਤਰ। ਇੱਕ ਬਹੁਤ ਹੀ ਸਿਆਣੀ ਬਜ਼ੁਰਗ ਮਤਲਬ ਉਮਰ ਦੀ ਬੈਠੀ, ਉਹਦੇ ਵੀ ਵੱਜੇ ਆ। ਤੇ ਆਪਣੇ ਵੱਲੋਂ ਤੇ ਉਹ ਬਹੁਤ ਜ਼ਿਆਦਾ ਉਹਨੂੰ ਮਾਰ ਕੇ ਹੀ ਸੁੱਟ ਗਏ ਸੀ, ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਕਿ ਵੀਰ ਦੀ ਜਾਨ ਬਚ ਗਈ ਆ। ਤੇ ਅਸੀਂ ਅੱਜ ਇਹ ਵਿਸ਼ੇ ਤੇ ਇਕੱਠੇ ਹੋਏ ਆ, ਸਾਰਾ ਪਿੰਡ ਇਕੱਠਾ ਹੋਇਆ ਵਾ, ਸਾਰੀ ਪੰਚਾਇਤ, ਸਾਬਕਾ ਮੌਜੂਦਾ ਸੰਘਰਸ਼ ਕਮੇਟੀ ਵਾਲੇ, ਜਿੰਨੀਆਂ ਵੀ ਕਮੇਟੀਆਂ ਹੈਗੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ, ਵੀ ਇਹਨਾਂ ਨੂੰ ਛੇਤੀ ਤੋਂ ਛੇਤੀ, 2 ਦਿਨ ਦਾ ਟਾਈਮ ਲਿਆ ਵਾ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਫੜਿਆ ਜਾਵੇ ਵੀ ਜੋ ਇਹਨਾਂ ਗੁੰਡਾਗਰਦੀ ਕੀਤੀ ਆ। ਤੇ ਜਾਂਦੇ ਟਾਈਮ ਰਾਹ 'ਚੋਂ ਇੱਕ ਮੋਟਰਸਾਈਕਲ ਵੀ ਖੋਹ ਕੇ ਲੈ ਕੇ ਗਏ ਆ। ਤੇ ਤੁਹਾਡੇ ਜਰੀਏ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇੱਥੇ 4 ਮੁਲਾਜ਼ਮ ਆ ਜੀ ਸਿਰਫ, ਤੇ ਘੱਟੋ ਘੱਟ 20 ਪਿੰਡ ਨੇ ਮਤਲਬ ਚੌਂਕੀ ਨੂੰ ਲੱਗਦੇ ਆ, ਉਹ ਕਿੱਥੇ ਕਿੱਥੇ ਜਾਣ? ਕਿਸੇ ਨੇ ਹਾਈ ਕੋਰਟ, ਉਹਨਾਂ ਦੀ ਵੀ ਮਜਬੂਰੀ, ਇਹ ਨਹੀਂ ਕਹਿੰਦੇ ਅਸੀਂ ਵੀ ਉਹ ਗਲਤ ਆ, ਹੁਣ ਉਹ ਜੇ ਦੋ ਜਣੇ ਕਿਤੇ ਗਏ ਤੇ ਇੱਕ ਨੇ ਚੌਂਕੀ ਵੀ ਰਹਿਣਾ, ਇੱਕ ਜਣਾ ਤੇ ਜਾ ਕੇ ਕਿਸੇ ਨੂੰ ਫੜਨ ਨਹੀਂ ਲੱਗਾ।
ਕੋਈ ਪਿੰਡ ਦੀ ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਕੋਈ?
ਉਹ ਮਤਾ ਇਹ ਪਾਇਆ ਗਿਆ ਜੀ ਵੀ ਜੋ ਵੀ ਇੱਕ ਤੇ ਤਾੜਨਾ ਕੀਤੀ ਗਈ ਆ, 5 ਦਿਨਾਂ ਦਾ ਟਾਈਮ ਦਿੱਤਾ ਗਿਆ ਵਾ ਵੀ ਜੋ ਵੀ ਨਸ਼ੇ ਦਾ ਕਾਰੋਬਾਰ ਕਰਦੇ ਆ ਵੀ ਉਹ 5 ਦਿਨ ਦਾ ਟਾਈਮ ਆ ਵੀ ਉਹ ਜੇ ਉਦੋਂ ਬਾਅਦ ਉਹ ਫੜੇ ਗਏ, ਉਹਦੇ ਬਾਅਦ ਕੋਈ ਵੀ ਸਾਬਕਾ ਮੌਜੂਦਾ ਕੋਈ ਮੈਂਬਰ ਪੰਚਾਇਤ, ਕੋਈ ਸਿਆਣਾ ਮੋਹਤਬਾਰ ਉਹਦੇ ਮਗਰ ਆਉਂਦਾ ਵਾ, ਉਹ 'ਤੇ ਵੀ ਮਤਲਬ ਪਿੰਡ ਦੀ ਪੰਚਾਇਤ ਆ ਜਿਹੜੀ ਉਹ ਪਰਚਾ ਠੋਕਵਾਂ ਕਰਾਊਗੀ ਤੇ ਜਿਹੜਾ ਉਹਨਾਂ ਦੀ ਜ਼ਮਾਨਤ ਦੇਣ ਪਿੱਛੋਂ ਜਾਊਗਾ ਉਹ 'ਤੇ ਵੀ ਉਹਦਾ ਬਾਈਕਾਟ ਹੋਊਗਾ, ਉਹਦਾ ਬਾਈਕਾਟ ਹੋਊਗਾ ਜਿਹੜਾ ਫੜੇ ਜਾਣ ਤੋਂ ਬਾਅਦ ਉਹਦੀ ਜ਼ਮਾਨਤ ਦੇਣ ਜਾਊਗਾ।
ਜਾਂ ਲੁੱਟਾਂ ਖੋਹਾਂ ਦੇ ਮੁੱਦੇ ਆ, ਇਹ ਅੱਜ ਦੇ ਨਹੀਂ, ਇਹ ਪੁਰਾਣੀਆਂ ਸਰਕਾਰਾਂ ਤੋਂ ਵੀ ਤੁਰੇ ਆਏ ਆ। ਅਕਾਲੀ ਸਰਕਾਰ ਵੇਲੇ ਵੀ ਚੱਲਦੇ ਰਹੇ ਆ, ਕਾਂਗਰਸ ਵੇਲੇ ਵੀ ਚੱਲਦੇ ਰਹੇ ਤੇ ਅੱਜ ਆਮ ਸਰਕਾਰ 'ਚ ਵੀ ਚੱਲ ਰਹੇ ਆ। ਇੱਕ ਦੂਜੇ ਤੇ ਉਂਗਲਾਂ ਲਾਇਆਂ ਕੋਈ ਮਸਲਾ ਹੱਲ ਨਹੀਂ ਹੁੰਦਾ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਇਹ ਨਹੀਂ ਕਰਦੇ, ਓਨਾ ਚਿਰ ਕੋਈ ਹੱਲ ਨਹੀਂ ਇਹਦਾ। ਤੇ ਅੱਜ ਇਹ ਜਿਹੜੀ ਪਹਿਲ ਵਾ, ਇਹ ਪਿੰਡ ਸਭਰਾ ਦੀ ਜਿਹੜੀ ਗ੍ਰਾਮ ਪੰਚਾਇਤ ਨੇ ਕੀਤੀ ਗਈ ਆ। ਅੱਜ 5, 4, 5 ਮਤੇ ਪਾਏ ਗਏ ਆ, ਜਿਹਦੇ ਵਿੱਚ ਤੇ ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਮੁੱਦਾ ਵਾ, ਇਹਦੇ ਵਿੱਚ ਕੋਈ ਵੀ ਨਸ਼ਾ ਵੇਚਦਾ ਜਾਂ ਲਿਆਉਂਦਾ ਜਾਂ ਕਿਸ ਤਰ੍ਹਾਂ ਵੀ ਕਰਦਾ ਫੜਿਆ ਜਾਂਦਾ ਵਾ, ਉੱਤੇ ਤੇ ਕਾਨੂੰਨੀ ਕਾਰਵਾਈ ਹੋਣੀ ਆ। ਵੀ ਜਿਹੜਾ ਨਾਲ ਉਹਦੀ ਪਿਛਲੇ ਬੰਨੇ ਜਾਂਦਾ, ਉਹਦੇ ਨਾਲ ਉਹਦੀ ਜ਼ਮਾਨਤ ਦੇਣ ਜਾਂ ਉਹਦੀ ਸਪੋਰਟ ਕਰਨ ਜਾਂਦਾ, ਉਹ ਜਿਹੜੇ ਨਸ਼ਿਆਂ ਦਾ ਉੱਤੇ ਵੀ ਕਾਰਵਾਈ ਸੇਮ ਹੋਊਗੀ। ਇਹ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵਾ। ਜਿਸ ਤਰ੍ਹਾਂ ਆ ਪਿੰਡ ਦੇ ਵਿੱਚ ਵੇਖੀਦਾ ਵਾ, ਸ਼ਾਮਾਂ ਦਾ ਟਾਈਮ ਹੋਵੇ ਤੇ ਇੱਥੇ ਮੰਡੀਰਾਂ ਜਿਹੜੀਆਂ ਤਿੰਨ ਤਿੰਨ ਜਾਣੇ ਮੋਟਰਸਾਈਕਲ ਤੇ ਬਹਿ ਗਏ, ਨੰਬਰ ਪਲੇਟਾਂ ਨਹੀਂ ਹੁੰਦੀਆਂ ਜਾਂ ਮੂੰਹ ਬੱਧੇ ਹੁੰਦੇ ਆ, ਇਹਨਾਂ ਤੇ ਵੀ ਜਿਹੜਾ ਅੱਜ ਇਹ ਤੇ ਚਰਚਾ ਹੋਈ ਆ ਵੀ ਉਹ ਜਿਹੜਾ ਵੀ ਬੰਦਾ ਤਿੰਨ ਜਾਣੇ ਹੋਏ ਜਾਂ ਨੰਬਰ ਪਲੇਟਾਂ ਨਾ ਹੋਈਆਂ, ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਮੌਕੇ ਤੇ ਕਰਾਈ ਜਾਊਗੀ। ਫਿਰ ਜਿਸ ਤਰ੍ਹਾਂ ਬਾਹਰਲੇ ਪਿੰਡਾਂ ਚੋਂ ਪਾਸਿਓਂ ਪੁਲਿਸ ਆਉਂਦੀ ਆ, ਪਿੰਡ ਚੋਂ ਬੰਦਾ ਚੁੱਕ ਕੇ ਲੈ ਜਾਂਦੀ ਆ, ਉਹ ਪਿੰਡ ਦੀ ਨਾ ਕਿਸੇ ਨੂੰ ਪਿੰਡ ਦੇ ਘਰਦਿਆਂ ਨੂੰ ਪਤਾ ਹੁੰਦਾ ਤੇ ਨਾ ਪੰਚਾਇਤ ਨੂੰ। ਇਹ ਪੰਚਾਇਤ ਨੇ ਮਤਾ ਪਾਇਆ ਵਾ ਵੀ ਜਿਹੜੀ ਬਾਹਰੋਂ ਕੋਈ ਪੁਲਿਸ ਆਉਂਦੀ ਆ, ਸਭ ਤੋਂ ਪਹਿਲਾਂ ਉਹ ਪੰਚਾਇਤ ਨੂੰ ਤੇ ਧਿਆਨ 'ਚ ਲਿਆਵੇ ਵੀ ਅਸੀਂ ਇਹਨੂੰ ਕਿਹੜੇ ਮੁੱਦੇ ਤੇ ਖੜਨ ਦੇ ਆ। ਹੋ ਸਕਦਾ ਉਹ ਸਮੈਕ ਦਾ ਹੋਵੇ ਜਾਂ ਗੋਲੀਆਂ ਟੀਕਿਆਂ ਦਾ ਹੋਵੇ, ਹੋ ਸਕਦਾ ਬਾਹਰੋਂ ਜਾ ਕੇ ਸੈਟਲਮੈਂਟਲ ਕਰਕੇ ਛੱਡ ਵੀ ਦੇਣ ਤੇ ਪੰਚਾਇਤ ਨੂੰ ਪਤਾ ਹੋਊ ਤੇ ਪੰਚਾਇਤ ਉੱਤੇ ਆਪ ਜਿਹੜੀ ਕਾਰਵਾਈ ਕਰਾਊਗੀ। ਇਹਦੇ ਵਿੱਚ ਇਹ ਆ ਵੀ ਕੱਲ੍ਹ ਤੋਂ ਜਿਸ ਤਰ੍ਹਾਂ ਵੀ ਕੋਈ ਬਾਹਰੋਂ ਪੁਲਿਸ ਆਉਂਦੀ ਆ, ਕੋਈ ਕਾਰਵਾਈ ਕਰਦੀ ਆ, ਪਹਿਲਾਂ ਉਹ ਪੰਚਾਇਤ ਦੇ ਧਿਆਨ 'ਚ ਲਿਆਊਗੀ। ਇਸ ਤਰ੍ਹਾਂ ਹੀ ਹੁਣ ਜਿਹੜੇ ਅੱਜ ਮਤੇ ਪਾਏ ਆ, ਇਹਦੇ ਵਿੱਚ ਰਲ ਕੇ ਆਪਾਂ ਨੂੰ ਸਾਰਿਆਂ ਨੂੰ ਚੱਲਣਾ ਪੈਣਾ ਵਾ। ਇੱਕ ਘਰ ਦੀ ਲੜਾਈ ਨਹੀਂ, ਇਹ ਸਾਰਿਆਂ ਦੀ ਆ। ਅੱਜ ਜੇ ਕਿਸੇ ਦੇ ਘਰੇ ਆ, ਕੱਲ੍ਹ ਨੂੰ ਮੇਰੇ ਘਰੇ ਵੀ ਆਉਣੀ ਆ। ਇਸ ਕਰਕੇ ਜਿਹੜੇ ਅੱਜ ਇਹ ਮਤੇ ਪਾਏ ਆ, ਅਸੀਂ ਇਹਨਾਂ ਦੇ ਨਾਲ ਸਹਿਮਤ ਵਾਂ। ਅੱਜ
ਸਿੰਘ ਜੀ।
ਕਿਹੜੇ ਵਿਸ਼ੇ ਦਾ ਜੀ ਇਕੱਠਾ ਹੋਏ?
ਇਹ ਵਿਸ਼ੇ ਜੇ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਜ਼ਿਆਦੀਆਂ ਵਾਰਦਾਤਾਂ ਹੋ ਰਹੀਆਂ ਜੀ। ਕੋਈ ਵੀ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ। ਅੱਜ ਅਸੀਂ ਸਾਰੀ ਸਮੂਹ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ, ਜਥੇਬੰਦੀਆਂ ਇਕੱਤਰ ਹੋਏ ਆ ਇਸੇ ਕੰਮ ਬਾਰੇ ਹੀ। ਅੱਜ ਅਸੀਂ ਆਪਦੇ ਮਤੇ ਪਾ ਰਹੇ ਹਾਂ, ਕੋਈ ਵੀ ਸਮੈਕ ਵਾਲੇ ਦੇ ਮਗਰ, ਚੋਰ ਦੇ ਮਗਰ ਜਿਹੜਾ ਸਾਡਾ ਮੋਹਤਬਾਰ ਵੀ ਜਾਊਗਾ, ਉਹ 'ਤੇ ਵੀ ਕਾਰਵਾਈ ਕੀਤੀ ਜਾਊਗੀ।
ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕੋਈ ਵਿਅਕਤੀ ਫੜਿਆ ਜਾਂਦਾ ਤਾਂ ਉਹਦੀ ਜ਼ਮਾਨਤ ਦੇ ਕੇ ਤੇ ਉਹ ਬਾਹਰ ਆ ਜਾਂਦਾ, ਤੇ ਕੀ ਕੀ ਕਰੋਗੇ ਉਹਨਾਂ ਨੂੰ?
ਇਹ ਵੀ ਅਸੀਂ ਮਤਾ ਅੱਜ ਪਾਤਾ ਵਾ, ਜਿਹੜਾ ਕੋਈ ਜ਼ਮਾਨਤ ਦੇਊਗਾ ਉਹਦਾ ਨਗਰ ਪੰਚਾਇਤ ਸਮੂਹ ਸੰਗਤ ਸਾਰੀ ਸਭਰਾ ਵੱਲੋਂ ਉਹਦਾ ਬਾਈਕਾਟ ਕੀਤਾ ਜਾਊਗਾ ਪਿੰਡ ਦੇ ਵਿੱਚੋਂ ਜੀ। ਪਿੰਡ ਦਾ ਜਿਹੜਾ ਨਸ਼ਾ ਤਸਕਰ ਆ ਉਹਦਾ ਵੀ ਬਾਈਕਾਟ ਕੀਤਾ ਜਾਊ। 5 ਦਿਨਾਂ ਦੇ ਵਿੱਚ ਵਿੱਚ ਆਪ ਦਾ ਸੁਧਾਰ ਕਰ ਲਏ। 5 ਦਿਨਾਂ ਤੋਂ ਬਾਅਦ ਕੋਈ ਵੀ ਪਿੰਡ 'ਚ ਨਸ਼ਾ ਵੇਚਦਾ ਵਾ ਜਿਹੜਾ, ਪਤਾ ਹਰ ਇੱਕ ਦਾ ਹੀ ਹੈਗਾ ਕਿਹੜਾ ਵੇਚਦਾ ਅਤੇ ਕੌਣ ਕੀ ਕਰਦਾ ਵਾ। ਬਾਕੀ ਜਿਹੜੇ ਮੈਡੀਕਲ ਸਟੋਰ ਵਾਲੇ ਉਹ ਵੀ ਵੀਰ ਬਾਜ਼ ਆ ਜਾਣ ਇਹਨਾਂ ਕੰਮਾਂ ਤੋਂ। ਚਲੋ ਜੇ ਵੀਰ ਨਾਲ ਵਾਰਦਾਤ ਹੋਈ ਹੈ, ਨਸ਼ਾ ਤਾਂ ਨਹੀਂ ਵੇਚਦਾ, ਪਰ ਉਹ 'ਤੇ ਬਹੁਤ ਜ਼ਿਆਦਾ ਜਿਹੜਾ ਵਾਰਦਾਤ ਕਿਸੇ ਨੇ ਕੀਤੀ ਹੈ, ਗਲਤ ਕੀਤੀ ਗਈ ਆ, ਉਹ ਬੰਦੇ ਜਲਦੀ ਤੋਂ ਜਲਦੀ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ। ਪਿੰਡ ਦੀ ਪੰਚਾਇਤ ਨੇ ਅੱਜ ਜਿਹੜੇ ਮਤੇ ਪਾਤੇ ਆ, ਉਹ ਮਤਿਆਂ 'ਤੇ ਅਸੀਂ ਬਿਲਕੁਲ ਕਾਇਮ ਰਵਾਂਗੇ। ਕੋਈ ਵੀ ਸੱਜਣ ਜਿਹੜਾ ਇਹ 'ਤੇ ਕਰੰਤੂ ਪਰੰਤੂ ਨਾ ਕਰੇ। ਇੱਕ ਜਿਹੜੇ ਮੇਰੇ ਵੀਰ ਸਾਰੇ ਫੇਸਬੁੱਕਾਂ 'ਤੇ ਕਮੈਂਟ ਲਿਖਣ ਨੂੰ ਤਿਆਰ ਆ, ਪਰ ਇਸ ਕੰਮ ਵੱਲ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ ਵੀ ਅਸੀਂ ਇਹ ਕੰਮ ਰਲ ਮਿਲ ਕੇ ਕਰੀਏ। ਕੋਈ ਪਾਰਟੀ ਬਾਜੀ, ਕੋਈ ਉੱਠ ਕੇ ਪਾਰਟੀ ਬਾਜੀ ਤੋਂ ਇਹ ਪਿੰਡ ਦਾ ਸੁਧਾਰ ਕਰੀਏ। ਸਿਰਫ ਕਮੈਂਟਾਂ ਨਾਲ ਲਿਖਿਆ ਕੱਖ ਨਹੀਂ ਹੋਣਾ। ਕਮੈਂਟ ਤਾਂ ਲਿਖੇ ਕਿਸੇ ਨੇ ਲਿਖਤੇ ਆ, ਪਰ ਵਾਰਦਾਤਾਂ ਜਿਹੜੀਆਂ ਹੋ ਰਹੀਆਂ, ਇਹ ਰਲ ਕੇ ਸਾਰੇ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਨੂੰ ਇਹ ਕੰਮ ਕਰਨੇ ਚਾਹੀਦੇ ਆ। ਅਸੀਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਇੱਕ ਜਗ੍ਹਾ 'ਤੇ ਇਕੱਠੇ ਹੋ ਸਾਰੇ, ਕੋਈ ਇਹਦੇ ਵਿੱਚ ਨਾ ਪਾਰਟੀ ਬਾਜੀ, ਨਾ ਅਕਾਲੀ, ਨਾ ਕਾਂਗਰਸੀ, ਜੋ ਵੀ ਆਪਣੀਆਂ ਜਥੇਬੰਦੀਆਂ ਵਾ, ਸਾਰੇ ਰਲ ਕੇ ਇਕੱਠੇ ਹੋ ਗਏ ਇਹ ਪਿੰਡ ਦਾ ਆਪਾਂ ਸੁਧਾਰ ਕਰੀਏ ਜਿੰਨਾ ਵੀ ਕਰਦਾ। ਜਿੱਥੇ ਸਾਡੀ ਜ਼ਰੂਰਤ ਹੈਗੀ ਆ ਉੱਥੇ ਮੰਤਰੀ ਸਾਹਿਬ ਨੂੰ ਅਸੀਂ ਕਵਾਂਗੇ ਆਪ ਖੁਦ ਚੱਲ ਕੇ ਨਾਲ ਤੁਹਾਡੇ, ਅਸੀਂ ਸਾਰਿਆਂ ਦੇ ਨਾਲ ਬਿਲਕੁਲ। ਇਸ ਕੰਮ 'ਤੇ ਕੋਈ ਨਹੀਂ ਹੈਗਾ ਵੀ ਜਿਹੜਾ ਸਾਡਾ ਪੰਚਾਇਤ ਕੋਈ ਮੈਂਬਰ ਪੰਚਾਇਤ, ਕੋਈ ਸਰਪੰਚ ਮਗਰ ਜਾਂਦਾ, ਉਹ 'ਤੇ ਕਾਰਵਾਈ ਠੋਕ ਕੇ ਕਰਵਾਵਾਂਗੇ ਅਸੀਂ ਆਪ।
ਮੇਰਾ ਨਾਮ ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਤਾ ਪਾਇਆ ਗਿਆ ਪੰਚਾਇਤ ਵੱਲੋਂ?
ਮਤਾ ਸਾਰੇ ਰਲ ਕੇ, ਸਾਰੇ ਪਿੰਡ ਵਾਸੀਆਂ ਰਲ ਕੇ ਇਹ ਪਾਇਆ ਪੰਚਾਇਤ ਵੱਲੋਂ ਵੀ ਜਿਹੜੇ ਨਸ਼ਾ ਤਸਕਰ ਆ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਸਾਨੂੰ ਸਾਰਾ ਪਤਾ ਵਾ, ਉਹਨਾਂ ਦਾ ਪਿੰਡ 'ਚੋਂ ਬਾਈਕਾਟ ਕੀਤਾ ਜਾਊਗਾ। ਇੱਕ ਪੁਲਿਸ ਨੂੰ ਇਹ ਚੇਤਾਵਨੀ ਦਿੰਦੇ ਹਾਂ, ਪੁਲਿਸ ਵੀ ਰਲ ਕੇ ਪੈਸੇ ਖਾਂਦੀ ਨਸ਼ੇ ਵਾਲਿਆਂ ਤੋਂ, ਉਹ ਵੀ ਵੀਰ ਆਪਦੇ ਸੁਧਾਰ ਕਰ ਲੈਣ, ਨਹੀਂ ਤੇ ਉਹਨਾਂ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਉਹ ਵੀ ਇਹ ਸੋਚਣਾ ਅਸੀਂ ਮੁਲਾਜ਼ਮ ਆ, ਇਹ ਸਾਨੂੰ ਪਤਾ ਵਾ ਹਰ ਘਰੋਂ ਪੈਸੇ ਲੈ ਕੇ ਆਉਂਦੇ ਆ, ਉਹ ਵੀ ਥੋੜ੍ਹਾ ਬਾਜ਼ ਆਉਣ। ਕਮੇਟੀ ਨਹੀਂ, ਇਹ ਅੱਜ ਨਹੀਂ ਕੋਈ ਕਮੇਟੀ ਬਣਾਈ ਜਾ ਰਹੀ, ਅੱਜ ਤਾਂ ਸਿਰਫ ਮਤੇ ਪਾਏ ਆ, ਪਿੰਡ ਸਾਰੇ ਇਕੱਠਾ ਹੋਇਆ, ਇਹ ਅਲੌਸਮੈਂਟਾਂ ਕਰਾਵਾਂਗੇ, ਮੁੜ ਕੇ ਕਮੇਟੀ ਦੀ ਲੋੜ ਪਈ ਉਹ ਵੀ ਬਣਾਵਾਂਗੇ, ਉਹ ਇਨਸਾਫ ਦੇਵਾਂਗੇ ਕਮੇਟੀ ਦਾ ਜੀ, ਜਿੱਥੇ ਸਾਡੀ ਲੋੜ ਹੈ ਸਾਨੂੰ ਦੱਸੋ ਜੀ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਵਾਸੀਆਂ ਨੂੰ ਇਹੋ ਅਪੀਲ ਆ ਜੀ, ਸਾਰੇ ਰਲ ਮਿਲ ਕੇ ਹਮਲਾ ਕਰੀਏ ਇਹਨਾਂ ਨਸ਼ਾ ਤਸਕਰਾਂ ਦੇ, ਪਿੰਡ ਦਾ ਸੁਧਾਰ ਕਰੀਏ, ਫਿਰ ਹੀ ਪਿੰਡ ਦਾ ਬਚਾਅ ਹੁੰਦਾ ਵਾ। ਜਿਵੇਂ ਕੱਲ੍ਹ ਵੀਰ 'ਤੇ ਵਾਰਦਾਤ ਹੋ ਗਈ ਆ ਦਿਨ ਦਿਹਾੜੇ, ਇਹ ਹਰ ਇੱਕ ਦੇ ਹੋ ਸਕਦੀ ਹੈ, ਇਹਨੇ ਆਖਿਆ ਵੀ ਉਹਦੇ ਹੋਈ ਹੈ ਮੈਨੂੰ ਕੀ ਲੋੜ ਨਹੀਂ, ਹਰ ਇੱਕ ਦੇ ਹੋ ਸਕਦੀ ਹੈ।
ਮੈਂ ਜੀ ਜਸਪਾਲ ਸਿੰਘ ਭੁੱਲਰ।
ਕੀ ਕਹਿਣਾ ਚਾਹੋਗੇ ਅੱਜ ਮਤਾ ਪਾਇਆ ਗਿਆ ਪੰਚਾਇਤ ਵੱਲੋਂ?
ਪੰਚਾਇਤ ਵੱਲੋਂ ਮਤਾ ਜਿਹੜਾ ਪਾਇਆ ਗਿਆ ਵਾ, ਇਹ ਬੜੇ ਦਿਨਾਂ ਤੋਂ ਕੁਝ ਪੁਲਿਸ ਦੀ ਵੀ ਢਿੱਲੀ ਕਾਰਗੁਜ਼ਾਰੀ ਅਤੇ ਕੁਝ ਚੋਰਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਤੜਥੱਲ ਮਚਾਈ ਪਈ ਪਿੰਡ ਦੇ ਵਿੱਚ। ਕੱਲ੍ਹ ਇੱਕ ਬਹੁਤ ਵੱਡੀ ਵਾਰਦਾਤ ਕਰਕੇ ਪਹਿਲਾਂ ਤਾਂ ਮੈਡੀਕਲ ਸਟੋਰ ਵਾਲੇ ਨੂੰ ਦਾਤਰ ਮਾਰ ਕੇ ਗਏ ਆ। ਚਲੋ ਲੁੱਟ ਖੋਹ ਤੋਂ ਬਚਾਅ ਹੋ ਗਿਆ, ਝੂਠ ਆਪਾਂ ਬੋਲਣਾ ਨਹੀਂ ਗਾ। ਤਿੰਨ ਜਣੇ ਸੀਗੇ, ਮੂੰਹ ਬੰਨੇ ਹੋਏ ਸੀ, ਉਹਦੇ ਦਾਤਰ ਮਾਰ ਕੇ ਉਹਨੂੰ ਬਹੁਤ ਜ਼ਖਮੀ ਕਰਕੇ ਭਿੱਖੀਵਿੰਡ ਤੋਂ ਉਹਨੂੰ ਅੰਮ੍ਰਿਤਸਰ ਅਮਨਦੀਪ ਹੋਸਪਿਟਲ ਜਿਹੜਾ ਰੈਫਰ ਕਰ ਦਿੱਤਾ ਗਿਆ। ਉਸ ਤੋਂ ਬਾਅਦ 'ਚ ਜਦੋਂ ਸਭਰਾ ਤੋਂ ਦੁਬਲੀ ਜਾ ਰਹੇ ਸੀ, ਰਸਤੇ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਵਾਲੇ ਨੂੰ ਰੋਕ ਕੇ ਉਹਦੇ ਸਿਰ 'ਚ ਦਾਤਰ ਮਾਰ ਕੇ ਉਹ ਤੋਂ ਮੋਟਰਸਾਈਕਲ ਵੀ ਖੋਹ ਕੇ ਲੈ ਗਏ। ਉਹੀ ਬੰਦੇ ਲਗਭਗ ਉਹ ਤਿੰਨ ਜਣੇ ਉਸੇ ਮੋਟਰਸਾਈਕਲ 'ਤੇ ਸੀ ਅਤੇ 10 ਮਿੰਟ ਦਾ ਸਾਰਾ ਵਕਫਾ ਵਾ ਇਸ ਗੱਲ ਦਾ।
ਅਸੀਂ ਸਮੁੱਚੀ ਪੰਚਾਇਤ ਨੇ ਸਭਰਾ ਔਰ ਸਮੁੱਚੇ ਨਗਰ ਨੇ ਇਕੱਠੇ ਹੋ ਕੇ ਮਤਾ ਪਾਇਆ ਵੀ ਜਿਹੜਾ ਵੀ ਕੋਈ ਸਮੈਕ ਵੇਚਦਾ ਵਾ ਜਾਂ ਕੋਈ ਚੋਰੀ ਕਰਦਾ ਵਾ ਜਾਂ ਕਿਸੇ ਵੀ ਕਿਸਮ ਦਾ ਕ੍ਰਿਮੀਨਲ ਬੰਦਾ ਵਾ, ਉਹਦੀ ਜਿਹੜੀ ਜ਼ਮਾਨਤ ਨਹੀਂ ਕਰਾਈ ਜਾਊਗੀ, ਉਹਦੇ 'ਤੇ ਸਖਤ ਕਾਰਵਾਈ ਕਰਵਾਈ ਜਾਊਗੀ। ਅਗਰ ਜੇ ਕੋਈ ਉਹਦੀ ਜ਼ਮਾਨਤ ਦਿੰਦਾ ਸਾਡੇ ਪਿੰਡ ਦੇ ਵਿੱਚੋਂ, ਉਹਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ।
ਮੇਰਾ ਨਾਮ ਕਾਰ ਸਿੰਘ ਜੀ, ਮੈਂਬਰ ਪੰਚਾਇਤ ਜੀ।
ਜਿਹੜਾ ਪਿੰਡ Sabhran ਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਕੀ ਕਹਿਣਾ ਚਾਹੋਗੇ ਵੀ ਕਿਹੜਾ ਮਤਾ ਪਾਇਆ ਗਿਆ?
ਇਹ ਜੀ ਅੱਜ ਸਾਰੀ ਪੰਚਾਇਤ ਵੱਲੋਂ ਤੇ ਸਾਰੇ ਨਗਰ ਵੱਲੋਂ, ਜੋ ਜਥੇਬੰਦੀਆਂ ਸਾਰੀਆਂ ਵੱਲੋਂ ਮਤਾ ਪਾਇਆ ਗਿਆ, ਜੋ ਨਸ਼ੇ ਦਾ ਜੋ ਆਪਣੇ ਹਾਲਾਤ ਪਿੰਡ ਸਭਰਾ ਦੇ ਬਹੁਤ ਮਾੜੇ ਹੋ ਚੁੱਕੇ ਆ ਜੀ। ਜਿਵੇਂ ਕੱਲ੍ਹ ਦਿਨ ਦਿਹਾੜੇ ਗੁੰਡੇਗਰਦੀ ਆਪਣੇ ਕੱਲ੍ਹ ਹੋਈ ਆ, ਇੱਕ ਨੌਜਵਾਨ ਇੰਨਾ ਵਧੀਆ ਬੰਦਾ, ਮਤਲਬ ਦੋ ਵਿਹੜੇ ਲੱਗਦੇ ਇਹਨਾਂ ਨੂੰ, ਸਾਡਾ ਇਲਾਕਾ ਜ਼ਿਮੀਂਦਾਰਾਂ ਦਾ ਨਾਲ ਲੱਗਦਾ ਵਾ, ਉਹ ਹੈ ਬੰਦਾ ਵੀ ਸੇਵਾ ਕਰਦਾ, ਉਹ ਥੋੜ੍ਹੇ ਰੇਟ 'ਤੇ ਦਵਾਈਆਂ ਦੇ ਦੇ ਲੋਕਾਂ ਦਾ ਭਲਾ ਕਰਨ ਡਿਆ। ਉਹਨੂੰ ਦਿਨ ਦਿਹਾੜੇ 4 ਵਜੇ ਆ ਕੇ ਜਿਹੜਾ ਉਹਦਾ ਗੁੱਟ ਵੱਢ ਕੇ ਹਿਸਾਬ ਨਾਲ ਮਤਲਬ ਵੀ ਖਤਮ ਹੀ ਕਰਤਾ, ਗੁੱਟ ਲੁੰਕ ਗਿਆ ਕੱਲ੍ਹ ਉਹਦਾ। ਉਹਨੂੰ ਇੱਥੇ ਭਿੱਖੀਵਿੰਡ ਹਸਪਤਾਲ ਖੜ੍ਹਿਆ, ਉਸ ਤੋਂ ਬਾਅਦ ਅਮਨਦੀਪ ਹਸਪਤਾਲ ਖੜ੍ਹਿਆ, ਉੱਥੇ ਅਜੇ ਵਿਚਾਰੇ ਦਾ ਆਪਰੇਸ਼ਨ ਹੋਣਾ ਵਾ, ਉਹਨੂੰ ਇਹਨੂੰ ਮਤਲਬ ਵੀ ਖਤਮ ਹੀ ਕਰਤਾ, ਮਤਲਬ ਅਗਾਂਹ ਅਜੇ ਦਿਨਾਂ 'ਤੇ ਪਾ ਦਿੱਤਾ ਵਾ। ਉਸ ਤੋਂ ਬਾਅਦ ਜਿਹੜਾ ਦੂਸਰਾ ਵਾ ਦਾਰੀ ਸਰਵਾਣੀ ਕੇ ਜਿਹੜੇ ਆਪਣੇ ਉਹਨਾਂ ਰਿਸ਼ਤੇਦਾਰ ਮਾਮੇ ਦਾ ਪੁੱਤ ਆਇਆ ਸੀ, ਉਹ ਇੱਥੇ ਖੋਲੇ ਲਾਗੇ 'ਚ ਗਏ ਜਦੋਂ ਉਹਨੂੰ ਵੱਢ ਕੇ ਉਹ ਸੰਧੂ ਹਸਪਤਾਲ ਵਿਚਾਰਾ ਪਿਆ ਹੋਇਆ ਵਾ ਤੇ ਉਹਦਾ ਮੋਟਰਸਾਈਕਲ ਜਿਹੜਾ ਪੈਸਾ ਉਹਦਾ ਮੋਬਾਈਲ ਖੋਹ ਕੇ ਲੈ ਗਏ ਆ। ਏਡੀ ਮਾੜੀ ਹਾਲਤ ਹੋਈ ਪਈ ਆ। ਜਿਹੜੀ ਪੁਲਿਸ ਦੀ ਕਾਰਜਕਾਰੀ ਆ, ਪੁਲਿਸ ਸਾਡੇ ਪਿੰਡ ਦੀ ਜਿਹੜੇ ਪਹਿਲੇ ਪੁਰਾਣੇ ਬੰਦੇ ਲੱਗੇ ਹੋਏ ਆ, ਉਹ ਇਸ ਤਰ੍ਹਾਂ ਕਰਦੇ ਆ ਵੀ ਪਹਿਲਾਂ ਦਿਨੇ ਜਾਂਦੇ ਆ, ਕੋਈ ਦਰਖਾਸਤ ਨਹੀਂ, ਕੋਈ ਲੈਣਾ ਦੇਣਾ ਨਹੀਂ, ਉਹ ਦਿਨੇ ਗਰਾਹੀ ਕਰਕੇ ਲਿਆਉਂਦੇ ਪੈਸਿਆਂ ਦੀ। ਅਸੀਂ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਪੁਰਾਣਾ ਸਟਾਫ ਜਾਂ ਸਾਰਾ ਬਦਲੀ ਕਰਕੇ ਸਾਨੂੰ ਸਟਾਫ ਦਿੱਤਾ ਜਾਵੇ। ਜੇ ਨਾ ਸਾਨੂੰ ਸਟਾਫ ਦਿੱਤਾ, ਜਿੱਦਾਂ ਰਾਤ ਨੂੰ ਗਏ ਆ, ਇਹ ਜਿਹੜੇ ਆ 6 ਵਜੇ ਤੋਂ 5 ਵਜੇ ਤੋਂ ਪਹਿਲਾਂ ਸ਼ਰਾਬ ਜਿਹੜੀ ਰੱਜ ਕੇ ਸਾਰੇ ਫੁੱਲ ਹੋਏ ਹੁੰਦੇ ਆ। ਅੱਜ 3 ਮਹੀਨੇ ਹੋ ਚੱਲੇ ਆ, ਤੁਸੀਂ ਸਾਡੇ ਨਾਲ ਰਹੇ, ਪੱਤਰਕਾਰ ਭਾਈਚਾਰਾ ਨਾਲ ਰਿਹਾ ਵਾ, 3 ਮਹੀਨੇ ਹੋ ਗਏ ਆ, ਜਿੱਥੇ ਵੀ ਜਾਂਦੇ ਆ ਤੇ ਇਹਨਾਂ ਅਜੇ ਤੱਕ ਇੱਕ ਵੀ ਬੰਦਾ ਸਾਬਤ ਕਰ ਦੇਣ ਜੇ ਕਿ ਸਾਡਾ ਫੜਿਆ ਹੋਵੇ। ਤੇ ਝੋਨਾ ਵੱਢਣ ਚਲੇ ਗਿਆ, ਕੋਈ ਕੁਛ ਕਰੇਗਾ, ਕੋਈ ਮੋਟਰਸਾਈਕਲ ਖੋਹਦਾ, ਗੋਲੀਆਂ ਚੱਲੀਆਂ। ਜੇ ਇੱਕ ਦਿਨ ਅਸੀਂ ਇਹਨੂੰ ਗੋਲੀਆਂ ਲਿਆ ਕੇ ਸਾਬਤ ਕਰਕੇ ਦਿੱਤੀਆਂ ਤੇ ਆਹ ਗੋਲੀਆਂ ਦੇਖੋ ਚੱਲੀਆਂ, ਆਂਦੇ ਇਹ ਜਾਅਲੀ ਆ। ਇਹਨਾਂ ਨੂੰ ਮਾਰ ਕੇ ਵੇਖੀਏ ਗੋਲੀ ਇਹਨਾਂ ਜਾਅਲੀ ਹੈ ਕਿ ਸਹੀ ਇਹਨਾਂ ਦੇ।